T V ਦੀ ਸਭ ਤੋਂ ਮਸ਼ਹੂਰ ਅਦਾਕਾਰਾ Hina Khan ਆਪਣੀ ਜ਼ਿੰਦਗੀ ਦੇ ਸਭ ਤੋਂ ਬੁਰੇ ਦੌਰ ਵਿੱਚੋਂ ਗੁਜ਼ਰ ਰਹੀ ਹੈ। ਦਰਅਸਲ ਅਦਾਕਾਰਾ ਬ੍ਰੈਸਟ ਕੈਂਸਰ ਤੋਂ ਪੀੜਤ ਹੈ। ਫਿਲਹਾਲ Hina Khan ਕੀਮੋਥੈਰੇਪੀ ਕਰਵਾ ਰਹੀ ਹੈ। ਇਸ ਦੇ ਨਾਲ ਹੀ ਹਿਨਾ ਆਪਣੇ ਟ੍ਰੀਟਮੈਂਟ ਨੂੰ ਲੈ ਕੇ ਹਰ ਅਪਡੇਟ ਫੈਨਸ ਦੇ ਨਾਲ ਸ਼ੇਅਰ ਕਰ ਰਹੀ ਹੈ। ਇਸ ਸਭ ਦੇ ਵਿਚਕਾਰ ਅਦਾਕਾਰਾ ਦੀ ਇੱਕ ਤਾਜ਼ਾ ਪੋਸਟ ਨੇ ਪ੍ਰਸ਼ੰਸਕਾਂ ਨੂੰ ਦੁਖੀ ਕਰ ਦਿੱਤਾ ਹੈ। ਦਰਅਸਲ ਹਿਨਾ ਨੇ ਪੋਸਟ ਵਿੱਚ ਦੱਸਿਆ ਹੈ ਕਿ ਕੀਮੋਥੈਰੇਪੀ ਦੇ ਸਾਈਡ ਇਫੈਕਟ ਕਾਰਨ ਉਸ ਨੂੰ ਨਵੀਂ ਬਿਮਾਰੀ ਹੋ ਗਈ ਹੈ। Hina Khan ਤੀਜੇ ਪੜਾਅ ਦੇ ਬ੍ਰੈਸਟ ਕੈਂਸਰ ਨਾਲ ਲੜਾਈ ਲੜ ਰਹੀ ਹੈ। ਹੁਣ ਅਦਾਕਾਰਾ ਨੇ ਆਪਣੇ ਇੰਸਟਾਗ੍ਰਾਮ ਤੇ ਇੱਕ ਪੋਸਟ ਰਾਹੀਂ ਖੁਲਾਸਾ ਕੀਤਾ ਹੈ ਕਿ ਉਹ ਕੀਮੋਥੈਰੇਪੀ ਦੇ ਮਾੜੇ ਪ੍ਰਭਾਵਾਂ ਕਾਰਨ ਮਾਈਕਰੋਸਾਈਟਸ ਤੋਂ ਪੀੜਤ ਹੈ। ਹਿਨਾ ਨੇ ਆਪਣੀ ਪੋਸਟ ਵਿੱਚ ਲਿਖਿਆ ਹੈ ਕਿ ਕੀਮੋਥੈਰੇਪੀ ਦਾ ਇੱਕ ਹੋਰ ਸਾਈਡ ਇਫੈਕਟ ਮਾਈਕਰੋਸਾਈਟਸ ਹੈ, ਹਾਲਾਂਕਿ ਮੈਂ ਇਸ ਦੇ ਇਲਾਜ ਲਈ ਡਾਕਟਰਾਂ ਤੋਂ ਸਲਾਹ ਤੇ ਚੱਲ ਰਹੀ ਹਾਂ। ਜੇਕਰ ਤੁਹਾਡੇ ਵਿੱਚੋਂ ਵੀ ਕੋਈ ਇਸ ਵਿੱਚੋਂ ਲੰਘਿਆ ਹੈ ਤਾਂ ਕੋਈ ਲਾਭਦਾਇਕ ਉਪਾਅ ਜਾਣਦਾ ਹੈ ਤਾਂ ਕਿਰਪਾ ਕਰਕੇ ਸੁਝਾਅ ਦਿਓ। ਜਦੋਂ ਤੁਸੀਂ ਖਾ ਨਹੀਂ ਸਕਦੇ ਤਾਂ ਬਹੁਤ ਔਖਾ ਹੁੰਦਾ ਹੈ, ਮੇਰੀ ਮਦਦ ਬਹੁਤ ਕਰੇਗਾ। Hina Khan ਨੇ ਆਪਣੀ ਪੋਸਟ ਦੇ ਕੈਪਸ਼ਨ ਵਿੱਚ ਲਿਖਿਆ ਹੈ, ਕਿਰਪਾ ਕਰਕੇ ਸੁਝਾਅ ਦਿਓ, ਕਿਰਪਾ ਕਰਕੇ ਪ੍ਰਾਰਥਨਾ ਕਰੋ। ਅਦਾਕਾਰਾ ਦੀ ਇਸ ਪੋਸਟ ਤੋਂ ਬਾਅਦ ਕਈ ਪ੍ਰਸ਼ੰਸਕ ਸੁਝਾਅ ਦੇ ਰਹੇ ਨੇ ਤੇ ਉਹਨਾਂ ਦੀ ਸਿਹਤਯਾਬੀ ਲਈ ਦੁਆ ਕਰ ਰਹੇ ਨੇ। ਇੱਕ ਪ੍ਰਸ਼ੰਸਕ ਨੇ ਲਿਖਿਆ, ਤੁਹਾਡੇ ਜਲਦੀ ਠੀਕ ਹੋਣ ਲਈ ਪ੍ਰਾਰਥਨਾ ਕਰਾਂਗੇ। ਇੱਕ ਹੋਰ ਨੇ ਲਿਖਿਆ, ਜਲਦੀ ਠੀਕ ਹੋ ਜਾਓ, ਤੁਹਾਡੇ ਲਈ ਪ੍ਰਾਰਥਨਾ ਕਰ ਰਹੇ ਹਾਂ। ਇੱਕ ਨੇ ਕਮੈਂਟ ਵਿੱਚ ਲਿਖਿਆ, ਇਲਾਜ ਕਰਵਾਓ, ਇਹ ਮਾੜੀ ਸਥਿਤੀ ਨੂੰ ਵਿਗਾੜ ਸਕਦੀ ਹੈ। ਤੁਹਾਨੂੰ ਦੱਸ ਦਈਏ ਕਿ ਹਿਨਾ ਨੇ ਹਾਲ ਹੀ ਵਿੱਚ ਇੰਸਟਾਗ੍ਰਾਮ ਤੇ ਹੈਲਥ ਅਪਡੇਟ ਸ਼ੇਅਰ ਕਰਦੇ ਹੋਏ ਕਿਹਾ ਕਿ ਉਹਨਾਂ ਨੇ ਕੀਮੋਥੈਰੇਪੀ ਦਾ ਪੰਜਵਾਂ ਦੌਰ ਪੂਰਾ ਕਰ ਲਿਆ, ਜਦਕਿ ਤਿੰਨ ਹੋਰ ਸੈਸ਼ਨ ਬਾਕੀ ਨੇ। ਹਿਨਾ ਨੇ ਆਪਣੇ ਫਾਲੋਅਰਸ ਨੂੰ ਕਿਹਾ ਸੀ ਕਿ ਮੈਨੂੰ ਪਤਾ ਹੈ ਕਿ ਮੈਂ ਕਈ ਵਾਰ ਗਾਇਬ ਹੋ ਜਾਂਦੀ ਹਾਂ, ਤੁਸੀਂ ਸਾਰੇ ਇਸ ਗੱਲ ਨੂੰ ਲੈ ਕੇ ਚਿੰਤਤ ਹੋ ਜਾਂਦੇ ਹੋ ਕਿ ਮੈਂ ਕਿੱਥੇ ਹਾਂ ਤੇ ਕਿਵੇਂ ਕਰ ਰਹੀ ਹਾਂ, ਪਰ ਮੈਂ ਠੀਕ ਹਾਂ। ਮੈਂ ਆਪਣਾ ਨਵਾਂ ਪੰਜਵਾਂ ਕੀਮੋ ਇਨਫਿਊਜ਼ਨ ਪੂਰਾ ਕਰ ਲਿਆ ਹੈ ਤੇ ਤਿੰਨ ਹੋਰ ਕੀਮੋ ਇਨਫਿਊਜ਼ਨ ਬਾਕੀ ਨੇ। ਇਹਨਾਂ ਨੇ ਕਿਹਾ ਕਿ ਕੁਝ ਦਿਨ ਬਹੁਤ ਔਖੇ ਹੁੰਦੇ ਨੇ, ਜਿਵੇਂ ਅੱਜ ਦਾ ਦਿਨ ਚੰਗਾ ਹੈ ਤੇ ਮੈਂ ਬਿਹਤਰ ਮਹਿਸੂਸ ਕਰ ਰਹੀ ਹਾਂ। ਅਭਿਨੇਤਰੀ ਨੇ ਅੱਗੇ ਕਿਹਾ ਕਿ ਮੈਂ ਕਦੇ-ਕਦੇ ਅਲੋਪ ਹੋ ਜਾਣਾ ਠੀਕ ਹੈ, ਕਿਉਂਕਿ ਮੈਨੂੰ ਠੀਕ ਹੋਣ ਤੇ ਬਿਹਤਰ ਮਹਿਸੂਸ ਕਰਨ ਲਈ ਉਸ ਸਮੇਂ ਦੀ ਲੋੜ ਹੁੰਦੀ ਹੈ। ਬਾਕੀ ਸਭ ਠੀਕ ਹੈ, ਤੁਸੀਂ ਸਾਰੇ ਅਰਦਾਸ ਕਰਦੇ ਰਹੋ, ਇੱਕ ਪੜਾਅ ਹੈ ਤੇ ਇਹ ਲੰਘ ਜਾਵੇਗਾ ਤੇ ਤੁਹਾਨੂੰ ਇੱਥੋਂ ਲੰਘਣਾ ਹੋਵੇਗਾ। ਮੈਂ ਠੀਕ ਹੋ ਜਾਵਾਂਗੀ, ਮੈਨੂੰ ਰੱਬ ਵਿੱਚ ਪੂਰਾ ਵਿਸ਼ਵਾਸ ਹੈ, ਮੈਂ ਲੜ ਰਹੀ ਹਾਂ, ਇਸ ਲਈ ਹਾਂ ਮੈਨੂੰ ਆਪਣੀਆਂ ਪ੍ਰਾਰਥਨਾਵਾਂ ਤੇ ਬਹੁਤ ਸਾਰੇ ਪਿਆਰ ਵਿੱਚ ਰੱਖੋ।